ਹਾਂਜੀ ਦੋਸਤੋ, ਬਾਈ ਵਰਗੇ ਆਏ ਹੋਏ ਨੇਗੇ ਮੰਡੀ ਦੇ ਉੱਤੇ ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਇਹਨਾਂ ਦੇ Tractor ਖੜੇ ਨੇ Swaraj 855, ਜੋ ਕਿ ਬਹੁਤ ਹੀ ਜ਼ਿਆਦਾ ਡਿਮਾਂਡ ਦੇ ਵਿੱਚ ਆ Tractor ਇਸ ਟਾਈਮ 855। ਹਰ ਇੱਕ ਕਿਸਾਨ ਭਰਾ ਦੀ ਜਿਹੜੀ ਪਹਿਲੀ ਪਸੰਦ ਆ ਉਹ 855 ਬਣ ਚੁੱਕਿਆ ਹੈਗਾ ਤੇ ਬਾਈ ਕੋਲੇ ਸਾਰੇ 855 ਦਾ ਸਟਾਕ ਖੜਾ ਹੈਗਾ ਤੇ ਗੱਲਬਾਤ ਕਰਦੇ ਆ, ਟਰੈਕਟਰਾਂ ਦੀ ਕੰਡੀਸ਼ਨ ਦੱਸਣਗੇ ਇਹ ਤੁਹਾਨੂੰ ਕਿਸ ਤਰ੍ਹਾਂ ਦੀ ਆ, ਰੇਟ ਵਗੈਰਾ ਦੱਸਣਗੇ, ਕੀ ਟਾਇਰਾਂ ਦੀ ਕੰਡੀਸ਼ਨ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਕਿਹੜਾ ਪਿੰਡ ਆਪਣਾ?
ਆਪਣਾ ਪਿੰਡ ਵੀਰੇ ਗਹਿਰੀ ਭਾਗੀ ਹੈ।
ਅੱਛਾ ਜੀ, ਇਹ ਸਾਰੇ Tractor ਤੁਹਾਡੇ ਨੇ ਜੀ?
ਹਾਂ, ਤਿੰਨੇ Tractor ਆਪਣੇ ਆ ਬਾਈ।
ਤੇ ਇਹਨਾਂ ਬਾਰੇ ਆਪਣੇ ਕਿਸਾਨ ਭਰਾਵਾਂ ਨੂੰ ਜਾਣਕਾਰੀ ਦਿਓ ਜੀ, ਕੀ ਰੇਟ ਵਾਲੀ ਹੈ ਇਹਦੀ ਤੇ ਕੀ ਇਹਨਾਂ ਦੇ ਟਾਇਰਾਂ ਟੂਰਾਂ ਦੀ ਇੰਜਨ ਦੀ ਕੰਡੀਸ਼ਨ ਹੈਗੀ Tractor ਦੀ।
ਹਾਂਜੀ ਬਾਈ ਜੀ, ਪਹਿਲਾਂ ਤਾਂ ਆਪਾਂ ਦੱਸ ਦਈਏ ਵੀ ਮੇਰਾ ਨਾਮ ਬਚਿੱਤਰ ਸਿੰਘ, ਪਿੰਡ ਗਹਿਰੀ ਭਾਗੀ ਹੈ, ਬਠਿੰਡੇ ਦੇ ਕੋਲੇ ਹੈ, ਕੋਟ ਸ਼ਮੀਰ ਕੋਲੇ।
ਤੇ ਠੀਕ ਆ ਬਾਈ। ਠੀਕ ਆ ਬਾਈ ਜੀ।
ਮੋਬਾਈਲ ਨੰਬਰ ਆਪਣਾ 88726 75539।
ਠੀਕ ਆ ਬਾਈ ਜੀ। ਤੇ ਇਹ ਆ ਗਿਆ ਆਪਣਾ ਜੀ ਪਹਿਲਾ 855 Tractor.
ਹਾਂ, 3 ਸਪੀਡ ਆ ਬਾਈ ਇਹ।
ਤੇ ਠੀਕ ਆ ਜੀ।
2022 23 ਦੀ ਕਾਪੀ ਹੈ।
ਓਕੇ ਜੀ।
ਜਾਣੀ ਕਿ Tractor ਬੰਦੇ ਨੇ 2023 ਦੇ ਵਿੱਚ ਕਢਵਾਇਆ, ਜਨਵਰੀ ਦੇ ਵਿੱਚ।
ਹਾਂ, 23 ਦੀ ਰਜਿਸਟ੍ਰੇਸ਼ਨ ਹੈ ਇਹਦੀ।
ਹਾਂ, ਰਜਿਸਟ੍ਰੇਸ਼ਨ 23 ਦੀ ਹੈ, ਜਨਵਰੀ 'ਚ ਕਢਵਾਇਆ ਹੋਇਆ Tractor ਹੈ।
ਓਕੇ ਜੀ, ਓਕੇ।
3 ਸਪੀਡ ਹੈ।
ਠੀਕ ਆ ਜੀ।
ਜੇ ਆਪਾਂ ਮੀਟਰ ਦੀ ਗੱਲ ਕਰੀਏ ਤਾਂ 480 ਘੰਟੇ ਓਰੀਜਨਲ ਚੱਲਿਆ ਹੋਇਆ ਹੈ।
ਓਕੇ ਬਾਈ ਜੀ।
ਹਾਂ, ਉਹ ਜਿੱਥੋਂ ਮਰਜ਼ੀ ਬੰਦਾ ਚੈੱਕ ਕਰਵਾ ਲੇ, ਜੇਕਰ ਮੀਟਰ ਗਲਤ ਹੋਵੇ ਉਹਦਾ ਖਰਚਾ ਆਪਾਂ ਦੇ ਦਿਆਂਗੇ।
ਤੇ ਮੀਟਰ ਦੀ ਜਿਹੜੀ ਫੋਟੋ ਆਪਾਂ ਦੇਵਾਂਗੇ ਵਿੱਚ ਵੀਡੀਓ ਦੇ।
ਹਾਂਜੀ,
ਤੇ ਅੱਗੇ ਜੀ।
ਬਾਕੀ Tractor ਸਾਰਾ ਓਰੀਜਨਲ ਹੈ।
ਠੀਕ ਆ ਬਾਈ ਜੀ, ਬਿਲਕੁਲ ਨਵਾਂ Tractor ਖੜਾ ਹਨਾ।
ਜੇ ਆਪਾਂ, ਹਾਂ, ਜਮਾ ਬਿਲਕੁਲ ਹੀ ਨਵਾਂ ਹੈਗਾ ਤੇ ਚੱਲਿਆ ਵੀ 7-8 ਘੰਟੇ, 7-8 ਕਿੱਲਿਆਂ ਦੀ ਖੇਤੀ ਤੇ ਚੱਲਿਆ ਹੋਇਆ ਹੈ।
ਓਕੇ ਜੀ, ਓਕੇ।
ਹਾਂ, ਕੋਈ Tractor ਤੋਂ ਮਸ਼ੀਨ ਦਾ ਕੰਮ ਨਹੀਂ ਲੈਤਾ ਆਪਾਂ। ਬੰਦੇ ਦਾ ਜਿੱਥੋਂ ਆਪਾਂ ਲੈਤਾ ਹੈਗਾ, ਉਹਦਾ ਐਡਰੈਸ ਵਗੈਰਾ ਵੀ ਸਾਰਾ ਕੁਝ ਦੱਸਦੇ ਹਾਂ, ਉੱਥੋਂ ਜਾ ਕੇ ਬੰਦਾ ਪਤਾ ਕਰ ਸਕਦਾ ਹੈ।
ਠੀਕ ਆ ਜੀ, ਇਹ ਫਸਟ ਓਨਰ ਹੀ ਆ Tractor?
ਹਾਂ, ਫਸਟ ਓਨਰ।
First owner.
ਹਾਂ, ਰੇਟ ਹੈਗਾ 7,75,000 ਰੁਪਿਆ, ਬਾਕੀ ਮੌਕੇ ਤੇ ਹੋ ਜਾਊਗਾ।
ਕੀ ਇਹਦਾ ਰੇਟ ਵਾੜੀ ਕੀ ਆ ਬਾਈ? ਅੱਛਾ ਜੀ।
ਤੇ ਬਠਿੰਡਾ ਨੰਬਰ ਹੈ ਖਾਸ ਕਰ।
ਠੀਕ ਹੈ ਜੀ। ਓਕੇ ਜੀ।
ਹਾਂਜੀ, ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਤਾਂ ਆਪਾਂ ਨੂੰ ਪਤਾ 90 ਪੈਸੇ ਟਾਇਰ ਪਏ ਆ, ਦਿਸੀ ਜਾਂਦੇ ਆਪਾਂ ਨੂੰ, ਸਭ ਕੁਝ ਨਾਲ ਦਾ।
ਤੇ ਡੈਕ ਡੁੱਕ ਲੱਗਿਆ ਹੋਇਆ, ਜਿਵੇਂ ਅੱਜ ਕੱਲ੍ਹ ਮੁੰਡੇ ਸ਼ੌਕੀਨ ਹੁੰਦੇ ਨੇ ਨਾ ਵਾਰੀ, ਹਾਂ, ਜਿਹੜਾ ਲੱਗਿਆ ਇਹ ਨਾਲ ਹੀ ਦੇਵਾਂਗੇ ਜਿੰਨੀ ਅਸੈਸਰੀ ਹੈਗੀ ਆ ਹਨਾ।
ਹਾਂ, ਉਹ ਜਿਹੜਾ ਕੁਝ ਮਿਊਜ਼ਿਕ ਸਿਸਟਮ ਉੱਤੇ ਲੱਗਿਆ ਪਿਆ ਜਿਹੜਾ ਹੈਗਾ ਉਹ ਨਾਲ ਹੀ। ਹਾਂਜੀ ਹਾਂਜੀ ਹਾਂ, ਕੱਲੇ ਬਕਸੇ ਲੱਗੇ ਹੋਇਆ, ਜਾਣੀ ਕਿ ਉੱਪਰਲਾ ਡੈਕ ਜਿਹਾ ਲਾ ਰੱਖਿਆ ਉਹਦਾ।
ਤੇ ਆ ਉਹ ਕੋਈ ਗੱਲ ਨਹੀਂ, ਚਲੋ ਹੋ ਜਾਂਦਾ ਹਨਾ ਜੀ ਉਹ ਜਿਹਾ।
ਹਾਂ ਹਾਂ ਹਾਂ
ਤੇ ਅਗਲਾ ਆ ਗਿਆ ਜੀ ਆਪਣਾ 855।
ਹਾਂ, ਇਹ 20 ਮਾਡਲ ਹੈ, ਇਹ ਹਰਿਆਣਾ ਨੰਬਰ ਹੈ।
ਠੀਕ ਆ ਬਾਈ।
NOC ਮਿਲੂਗੀ, ਜਿੱਥੋਂ ਦੀ ਵੀ ਕਹੂਗਾ ਆਪਾਂ ਬੰਦਾ ਉੱਥੋਂ ਦੀ NOC ਲੈ ਦਿਆਂਗੇ।
ਠੀਕ ਆ ਬਾਈ ਜੀ।
ਜੇ ਟਾਇਰਾਂ ਦੀ ਗੱਲ ਕਰੀਏ ਤਾਂ ਟਾਇਰ ਪਏ ਆ 75 ਤੋਂ 80 ਪੈਸੇ, ਚਾਰੋਂ ਟਾਇਰ ਇਹਦੇ ਨਾਲ ਦੇ ਆ।
ਠੀਕ ਆ ਬਾਈ ਜੀ।
ਰੰਗ ਪੇਂਟ ਦਾ ਇਹ ਵੀ ਸਾਰਾ ਓਰੀਜਨਲ ਹੈ।
ਓਕੇ, ਇਹ ਕਿੰਨੇ ਘੰਟੇ ਚੱਲਿਆ ਹੋਇਆ ਜੀ?
ਇਹ 1600 ਕੁਛ ਚੱਲਿਆ ਹੋਇਆ।
ਅੱਛਾ ਬਾਈ।
ਹਾਂ, 1640 45 ਘੰਟੇ ਹੋਊਗਾ।
ਓਕੇ ਜੀ।
Tractor ਦੀ ਰੰਗ ਪੇਂਟ ਦੀ, ਇੰਜਨ ਗੇਅਰ ਦੀ ਇਹਦੀ ਵੀ ਆਪਣੀ ਫੁੱਲ ਜ਼ਿੰਮੇਵਾਰੀ ਹੈ।
ਠੀਕ ਆ ਬਾਈ ਜੀ।
ਹਾਂਜੀ,
ਤੇ ਇਹਦਾ ਕੀ ਰੇਟ ਆ ਬਾਈ?
ਇਹਦਾ ਰੇਟ ਹੈਗਾ 6,25,000 ਰੁਪਿਆ, ਬਾਕੀ ਇਹ ਵੀ ਮੌਕੇ ਤੇ ਹੋ ਜਾਊਗਾ।
ਤੇ ਮੌਕੇ ਤੇ ਹੋ ਜੂਗਾ ਜੀ ਮਾਨਤਾਨ। ਇਹਦੇ ਨਾਲ ਡੈਕ ਵਗੈਰਾ ਹੈ ਨਹੀਂ ਗਾ ਜੀ?
ਹਾਂ ਹਾਂਜੀ, ਹਾਂ, ਇਹਦੇ ਨਾਲ ਹੈ ਨਹੀਂ ਮਿਊਜ਼ਿਕ, ਇਹ ਨਾਲ ਹੀ ਬਸ ਜਿਹੜਾ ਕੁਛ ਹੈਗਾ ਸੇਮ ਇਹੀ ਹੈ।
ਤੇ NOC ਤੁਸੀਂ ਦੱਸਿਆ ਵੀ ਆਪਾਂ ਅਵੇਲੇਬਲ ਕਰਾਈ ਦੇਵਾਂਗੇ ਨਾ ਦੀ ਮੌਕੇ ਤੇ।
ਹਾਂ ਹਾਂ, NOC ਆਪਾਂ ਲੈ ਕੇ ਦੇਵਾਂਗੇ।
ਤੇ ਅਗਲਾ ਬਾਈ ਜੀ 855।
ਇਹ ਵੀ 20 ਮਾਡਲ ਹੈ, ਇਹ ਪੰਜਾਬ ਨੰਬਰ ਹੈ।
ਠੀਕ ਹੈ ਜੀ। ਓਕੇ।
ਇਹ ਟਾਇਰ 14 ਲਿਆ ਚਾਹੇ।
ਤੇ ਅੱਛਾ,
ਹਾਂ, ਅਗਲੇ ਟਾਇਰ ਬਿਲਕੁਲ ਨਵੇਂ ਆ। ਤੇ ਹਾਂ, ਨਹੀਂ, ਅਗਲੇ ਟਾਇਰ ਨਵੇਂ ਪਾਏ ਹੋਏ ਆ ਤੇ ਬੈਕ ਟਾਇਰ ਆ ਜਿਹੜੇ ਇਹ ਆਪਣੇ ਨਾਲ ਦੇ ਆ।
ਨਾਲ ਦੇ ਨੇਗੇ? ਅੱਛਾ, ਊਂ ਨਵੇਂ ਪਾਏ ਹੋਏ ਨੇ। ਨਾਲ ਦੇ ਆ।
ਹਾਂ, ਇਹ ਹੈਗੇ 75 ਕੁ ਪੈਸੇ ਟਾਇਰ ਪਏ ਆ।
ਠੀਕ ਆ ਬਾਈ।
ਰੰਗ ਪੇਂਟ ਦਾ ਟਰੈਕਟਰ ਇਹ ਵੀ ਸਾਰਾ ਓਰੀਜਨਲ ਹੈ।
ਠੀਕ ਹੈ ਜੀ।
ਇੰਜਨ ਗੇਅਰ ਕੰਨੀ ਉਹ ਵੀ ਆਪਣੀ ਫੁੱਲ ਜ਼ਿੰਮੇਵਾਰੀ ਹੈ।
ਓਕੇ, ਤੇ ਇਹ ਬਾਈ ਕਿੰਨੇ ਘੰਟੇ ਚੱਲਿਆ ਹੋਇਆ ਹੈਗਾ?
ਇਹ 1700 ਕੁਛ ਆ ਬਈ।
1700 ਘੰਟੇ।
ਹਾਂ,
ਤੇ ਇਹ ਵੀ ਫਸਟ ਓਨਰ ਹੀ ਹੈ ਬਾਈ?
ਇਹ ਸੈਕੰਡ ਓਨਰ ਹੈ।
ਸੈਕੰਡ ਓਨਰ ਟਰੈਕਟਰ ਆ।
ਹਾਂਜੀ।
ਪੰਜਾਬ ਨੰਬਰ ਆ ਜੀ ਇਹ?
ਹਾਂ, ਪੰਜਾਬ ਨੰਬਰ।
ਇਹਦਾ ਬਾਅਦ ਡਾਇਰੈਕਟ ਹੀ ਨਾਮ ਹੋ ਜਾਣਾ ਹਨਾ, ਸਿੱਧਾ ਅਗਲੇ ਦੇ ਖਰੀਦਣ ਸਾਰ।
ਹਾਂ, ਸਿੱਧਾ ਡਾਇਰੈਕਟ ਹੀ ਹੋ ਜਾਣਾ। ਇਹ PB 80 ਮੌੜ ਮੰਡੀ ਦਾ ਨੰਬਰ ਆ।
ਠੀਕ ਆ ਜੀ।
ਹਾਂਜੀ।
ਤੇ ਇਹਦੀ ਬਾਈ ਕੀ ਡਿਮਾਂਡ ਆ?
ਇਹਦੀ ਡਿਮਾਂਡ ਹੈਗੀ 6,35,000 ਰੁਪਇਆ।
ਤੇ ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ।
ਬਾਕੀ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਵੀ ਉਹਦਾ ਫੁੱਲ ਮਾਨਤਾਨ ਕਰਾਂਗੇ।
ਠੀਕ ਆ ਬਾਈ ਜੀ।
ਹਾਂਜੀ।
ਤੇ ਬਾਕੀ ਹੋਰ ਆਪਣੇ ਕੋਲੇ ਉੱਦਾਂ ਵੀ ਟਰੈਕਟਰ ਹੁੰਦੇ ਨੇਗੇ?
ਹਾਂ, ਆਪਣੇ ਕੋਲ ਹੁੰਦੇ ਆ ਵੀ, ਆਪਣੇ ਕੋਲ 5-6 ਟਰੈਕਟਰ ਹੁੰਦੇ ਆ ਵੈਸੇ, ਜ਼ਿਆਦਾਤਰ ਆਪਣੇ ਕੋਲ 855 ਹੀ ਹੁੰਦੇ ਆ।
ਠੀਕ ਆ ਜੀ। ਜ਼ਿਆਦਾਤਰ 855 ਹੁੰਦੇ ਨੇ ਬਾਈ, ਉਹਦੇ ਸਪੈਸ਼ਲ 855 ਵਾਸਤੇ ਹੀ ਨੇਗੇ, ਕਿਉਂਕਿ 855 ਹੀ ਜ਼ਿਆਦਾ ਰੱਖਦੇ ਨੇਗੇ।
ਹਾਂ, ਆਪਾਂ Swaraj ਦੇ ਜ਼ਿਆਦਾ ਵਾ। ਹਾਂਜੀ।
ਤੇ ਜਿਹੜਾ ਇਹ ਵੀਰ ਵੀਡੀਓ ਦੇਖ ਕੇ ਆਉਂਦਾਗਾ ਜਾਂ ਵੀਡੀਓ ਨੂੰ ਸ਼ੇਅਰ ਕਰਕੇ ਆਉਂਦਾਗਾ, ਤਾਂ ਬਾਈ ਵਰਗੇ ਕਹਿੰਦੇ ਉਹਨਾਂ ਦਾ ਸਪੈਸ਼ਲੀ ਮਾਣ ਤਾਣ ਜਿਹੜਾ ਰੱਖਿਆ ਜਾਊਗਾ। ਇੱਕ ਵਾਰੀ ਫੇਰ ਤੋਂ ਬਾਈ ਆਪਣਾ ਐਡਰੈਸ ਤੇ ਜਿਹੜਾ ਫੋਨ ਨੰਬਰ ਆ ਉਹ ਵੀਡੀਓ ਦੇ ਵਿੱਚ ਬੋਲ ਦਿੰਦੇ ਨੇ, ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਕੋਲੋਂ 855 ਟਰੈਕਟਰ ਜਿਹੜਾ ਉਹ ਖਰੀਦ ਸਕਦੇ ਹੋਗੇ। ਤੇ ਬਾਈ ਆਪਣਾ ਸੰਪਰਕ ਨੰਬਰ ਤੇ ਇੱਕ ਵਾਰੀ ਐਡਰੈਸ ਫੇਰ ਤੋਂ ਦੱਸ ਦਿਓ।
ਮੇਰਾ ਨਾਮ ਬਚਿੱਤਰ ਸਿੰਘ, ਪਿੰਡ ਗਹਿਰੀ ਭਾਗੀ, ਨੀਅਰ ਬਠਿੰਡਾ, ਬਠਿੰਡੇ ਦੇ ਕੋਲੇ ਆ, ਕੋਟਸ਼ਮੀਰ ਦੇ ਕੋਲੇ, ਬਠਿੰਡਾ ਕੋਟਸ਼ਮੀਰ ਦੇ ਕੋਲੇ ਰਹਿ ਜਾਂਦਾ। ਮੋਬਾਈਲ ਨੰਬਰ ਹੈ ਆਪਣਾ 88726 75539। ਦੁਬਾਰਾ ਫਿਰ ਦੱਸ ਦਿੰਦਾ, 88726 75539।
ਤੇ ਬਾਈ ਇੱਕ ਕੋਈ ਫਾਈਨੈਂਸ ਵਗੈਰਾ ਵੀ ਇਹਨਾਂ ਦੇ ਉੱਤੇ ਕਰਵਾ ਸਕਦਾ ਨਾ?
ਹਾਂ, ਲੋਨ ਵਗੈਰਾ ਕਿਸੇ ਨੂੰ ਲੋਨ ਵੀ ਆਪਾਂ ਕਰਵਾ ਕੇ ਦੇ ਦਾਂਗੇ।
ਲੋਨ ਵੀ ਕਰਵਾ ਕੇ ਦੇ ਦੇਣੇ। ਇਹ ਜਿਹੜੀ ਸੁਵਿਧਾ ਸਪੈਸ਼ਲੀ ਆਪਾਂ ਮਤਲਬ ਉਨੀ ਕੁ ਡਾਊਨ ਪੇਮੈਂਟ ਜਿਹੋ ਜਿਹਾ ਅਗਲਾ ਸਿਬਲ ਸਕੋਰ ਵਗੈਰਾ ਆਉਂਦਾ ਉਹਦੇ ਹਿਸਾਬ ਨਾਲ।
ਹਾਂ, ਲੋਨ ਦੀ ਸੁਵਿਧਾ ਹੈਗੀ ਹੈ। ਬਸ ਬੰਦੇ ਦਾ ਸਿਬਲ ਸਹੀ ਹੋਣਾ ਚਾਹੀਦਾ, ਡਾਉਨ ਪੇਮੈਂਟ ਦੇ ਕੇ ਬਸ ਇਹਨਾਂ ਟਰੈਕਟਰਾਂ ਦੇ ਉੱਤੇ ਮੰਨ ਲਓ ਲੱਖ ਤੋਂ 1.5 ਲੱਖ ਦੇ ਤੱਕ ਇੰਨੇ ਕੁ ਪੈਸੇ ਬੰਦੇ ਕੋਲੇ ਹੋਣੇ ਚਾਹੀਦੇ ਆ।
ਹਾਂਜੀ, ਤੇ ਠੀਕ ਆ, ਚਲੋ ਉਹ ਤਾਂ ਹਾਂ ਸੈਕਿੰਡ ਹੈਂਡ ਟਰੈਕਟਰ ਦੇ ਉੱਤੇ ਜਦੋਂ ਹਾਂ ਨਵਾਂ ਖਰੀਦਣ ਨਾਲੋਂ ਜਿਹੜਾ ਵੀ ਮੰਨ ਲਾ ਪੂਰੀ ਫੁੱਲ ਕਿਸਾਨ ਭਰਾਵਾਂ ਦੀ ਆਪਣੇ ਦੀ ਬਚਤ ਹੋ ਸਕਦੀ 855 ਖਰੀਦਣ ਤੇ ਹਨਾ, ਕਿਉਂਕਿ ਨਵਿਆਂ ਵਰਗੇ ਸਾਰੇ ਟਰੈਕਟਰ ਨੇ ਬਿਲਕੁਲ ਏਜੰਸੀ ਕੰਡੀਸ਼ਨ 'ਚ ਹੀ ਖੜੇ ਨੇਗੇ ਸਾਰੇ।
ਹਾਂ, ਉਹ ਹਾਂ, ਪੂਰੀ ਫੁੱਲ ਹੋਏ। ਜਿਹੜਾ ਉਹ 23 ਮਾਡਲ ਨਾ, ਉਹ ਤਾਂ ਆਪਣੀ ਰਿਸ਼ਤੇਦਾਰੀ ਦੇ ਵਿੱਚੋਂ ਹੀ ਆਇਆ ਕਿ ਆਪਣਾ ਘਰ ਦਾ ਟਰੈਕਟਰ ਹੀ ਸਮਝੋ, ਤਾਂ ਜਮਾਂ ਫੁੱਲ ਗਾਰੰਟੀ ਹੋਈ ਆ ਉਹਦੀ, ਜਿੰਨਾ ਵੀ ਚੱਲਿਆ ਓਰੀਜਨਲ ਹੀ ਚੱਲਿਆ ਹੋਇਆ ਤੇ ਚੱਲਿਆ ਵੀ ਸਿਰਫ ਇਕੱਲੀ ਖੇਤੀ ਤੇ ਹੈ।
ਤੇ ਤੁਸੀਂ ਠੀਕ ਆ ਜੀ, ਠੀਕ ਆ ਜੀ, ਠੀਕ ਆ, ਠੀਕ ਆ ਜੀ।
ਹਾਂਜੀ।
ਸੋ ਦੋਸਤੋ, ਤੁਸੀਂ ਬਾਈ ਹੋਰਾਂ ਨਾਲ ਸੰਪਰਕ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋਗੇ। ਧੰਨਵਾਦ ਜੀ।